ਇਹ ਤਸਵੀਰਾਂ ਅਸੀਂ ਤੁਹਾਨੂੰ ਫਾਮੜਾ ਰੋਡ ਕੱਦੂ ਦੇ ਠੇਕੇ ਦੇ ਬਿਲਕੁਲ ਸਾਹਮਣੇ ਦੀਆਂ ਦਿਖਾ ਰਹੇ ਹਾਂ, ਜਿੱਥੇ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਨਾਲ ਜਿਹੜੇ ਲੋਕ ਨੇ ਸੜਕ ਦੇ ਉੱਪਰ ਹੀ ਸ਼ਰਾਬ ਪੀ ਰਹੇ ਨੇ। ਇੱਥੇ ਆਮ ਜਨਤਾ ਦਾ ਲੰਘਣਾ ਬਹੁਤ ਮੁਸ਼ਕਲ ਹੈ। ਇੱਕ ਵੀਰ ਸ਼ਰਾਬ ਪੀ ਕੇ ਲੇਟਿਆ ਹੋਇਆ ਹੈ ਤੇ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਜਿਹੜੀਆਂ ਨੇ, ਲੋਕ ਰੋਡ ਤੇ ਹੀ ਸ਼ਰਾਬ ਪੀਂਦੇ ਨੇ, ਰੋਡ ਤੇ ਖਰੀਦਦੇ ਨੇ, ਰੋਡ ਤੇ ਹੀ ਪੀਂਦੇ ਨਜ਼ਰ ਆ ਰਹੇ ਆ। ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਲਗਾਤਾਰ। ਇਸ ਠੇਕੇ ਤੇ ਕਈ ਵਾਰ ਪਹਿਲਾਂ ਵੀ ਇੱਕ ਖਬਰ ਨਸ਼ਰ ਹੋਈ ਸੀ ਜਦੋਂ ਤਿੰਨ ਬੰਦੇ ਸ਼ਰਾਬ ਪੀ ਕੇ ਮਰ ਗਏ ਸੀ, ਲੇਕਿਨ ਉਸ ਤੋਂ ਉਸ ਦੇ ਬਾਵਜੂਦ ਵੀ ਇੱਥੇ ਇਸੇ ਤਰੀਕੇ ਨਾਲ ਭੀੜ ਹੁੰਦੀ ਹੈ। ਲੋਕ ਇਸੇ ਤਰੀਕੇ ਨਾਲ ਰੋਡ ਤੇ ਬੈਠ ਕੇ ਸ਼ਰਾਬ ਪੀਂਦੇ ਨੇ। ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ, ਇਹ ਲਾਈਵ ਤਸਵੀਰਾਂ ਨੇ। ਲੋਕ ਦੇਖੋ ਠੇਕੇ ਠੇਕੇ ਤੇ ਨਹੀਂ, ਰੋਡ ਤੇ ਬੈਠ ਕੇ ਸ਼ਰਾਬ ਪੀਂਦੇ ਨੇ ਤੇ ਇੱਥੋਂ ਆਪਣੇ ਪਰਿਵਾਰ ਨਾਲ ਲੰਘਣਾ ਵਾਕਈ ਬਹੁਤ ਮੁਸ਼ਕਲ ਕੰਮ ਹੈ। ਇਹ ਤਸਵੀਰਾਂ ਲਾਈਵ ਨੇ, ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਨਾਲ ਸੜਕ ਦੇ ਵਿੱਚ ਹੀ ਰੇਹੜੀਆਂ ਲੱਗੀਆਂ ਹੋਈਆਂ, ਨਾਲ ਨਾਲ ਲੋਕ ਸ਼ਰਾਬ ਪੀ ਰਹੇ ਨੇ, ਲੇਕਿਨ ਰੋਕਣ ਵਾਲਾ ਕੋਈ ਨਹੀਂ। ਦੇਖ ਸਕਦੇ ਹੋ ਤਸਵੀਰਾਂ, ਸ਼ਰਾਬ ਪੀ ਕੇ ਲੋਕ ਕਿਸ ਤਰੀਕੇ ਨਾਲ ਰੋਡ ਤੇ ਹੀ ਲੇਟੇ ਹੋਏ ਨੇ। ਲੇਕਿਨ ਸ਼ਰਾਬ ਵੰਡਣਾ ਠੇਕੇ ਵਾਲੇ ਦਾ ਕੰਮ ਹੈ, ਲੇਕਿਨ ਜਿਹੜੇ ਸ਼ਰਾਬ ਪੀ ਕੇ ਰੋਡ ਤੇ ਲੇਟਦੇ ਨੇ ਉਹਨਾਂ ਦਾ ਕੋਈ ਖਿਆਲ ਨਹੀਂ ਕਰਦਾ। ਇਹ ਤਸਵੀਰਾਂ ਲਾਈਵ ਨੇ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੱਦੂ ਦੇ ਹਾਤੇ ਦੇ ਕੋਲ ਫਰੈਂਡਸ ਵਾਈਨ ਨਾਮ ਦੀ ਇੱਕ ਸ਼ਾਪ ਹੈ, ਜਿੱਥੇ ਸ਼ਰਾਬ ਵੇਚੀ ਜਾਂਦੀ ਹੈ। ਲੋਕ ਜਿਹੜੇ ਨੇ ਲਗਾਤਾਰ ਖੜੇ ਹੋਏ ਤੁਹਾਨੂੰ ਨਜ਼ਰ ਆਉਂਦੇ ਹੋਣਗੇ। ਪਰਲੀ ਸਾਈਡ ਨਾਲ ਇਹਦੇ ਹਾਤਾ ਹੈ, ਇਹ ਹਾਤਾ ਕਾਫੀ ਪੁਰਾਣਾ ਹੈ ਤੇ ਠੇਕਾ ਵੀ ਕਾਫੀ ਪੁਰਾਣਾ ਹੈ, ਪਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਲੋਕ ਸ਼ਰਾਬ ਪੀ ਰਹੇ ਨੇ, ਰੋਡ ਦੇ ਉੱਪਰ ਬੈਠੇ ਬੈਠੇ ਸ਼ਰਾਬ ਪੀ ਰਹੇ ਨੇ। ਇਹ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਆ ਦੇਖੋ ਕਿਸ ਤਰੀਕੇ ਨਾਲ ਲੋਕ ਰੋਡ ਦੇ ਉੱਪਰ ਬੈਠ ਕੇ ਸ਼ਰਾਬ ਪੀ ਰਹੇ ਨੇ ਤੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਲੰਘਣਾ ਇੱਥੋਂ ਕਿੰਨਾ ਕੁ ਮੁਸ਼ਕਲ ਹੁੰਦਾ ਹੋਏਗਾ। ਦੇਖ ਸਕਦੇ ਹੋ ਇੱਕ ਸ਼ਰਾਬੀ ਨੂੰ ਜਿਹੜੇ ਉਠਾਉਂਦੇ ਹੋਏ ਤੁਹਾਨੂੰ ਲੋਕ ਨਜ਼ਰ ਆਣਗੇ। ਇਹ ਤਸਵੀਰਾਂ ਨੇ, ਇੱਕ ਸਾਈਡ ਤੇ ਉਸ ਨੂੰ ਕਰ ਦਿੱਤਾ ਗਿਆ ਹੈ। ਸ਼ਾਇਦ ਠੇਕੇ ਵਾਲੇ ਵੀਰ ਆਏ ਸੀ ਜਿਨ੍ਹਾਂ ਨੇ ਇਹਨੂੰ ਸਾਈਡ ਤੇ ਕੀਤਾ ਹੈ। ਸੋ ਲੋਕ ਲਗਾਤਾਰ ਸ਼ਰਾਬ ਪੀ ਰਹੇ ਨੇ, ਨਾਲੇ ਇੱਥੇ ਹੀ ਡਿਵਾਈਡ ਹੋ ਰਹੀ ਹੈ ਸ਼ਰਾਬ ਤੇ ਨਾਲ ਦੀ ਨਾਲ ਸ਼ਰਾਬ ਜਿਹੜੀ ਹੈ ਉਹ ਬਾਹਰ ਆ ਕੇ ਵੇਚੀ ਜਾ ਰਹੀ ਹੈ। ਲੋਕ ਇੱਥੇ ਖੜ ਕੇ ਸ਼ਰਾਬ ਪੀਂਦੇ ਨੇ, ਫਿਰ ਇੱਥੇ ਹੀ ਰੋਡ ਤੇ ਡਿੱਗ ਪੈਂਦੇ ਨੇ। ਲੇਕਿਨ ਜਿੱਥੇ ਸਰਕਾਰਾਂ ਇੱਕ ਸਾਈਡ ਦਾਅਵਾ ਕਰ ਰਹੀਆਂ ਨੇ ਕਿ ਇੱਕ ਯੁੱਧ ਨਸ਼ਿਆਂ ਵਿਰੁੱਧ, ਲੇਕਿਨ ਇਹਨਾਂ ਠੇਕਿਆਂ ਦੇ ਵਿਰੁੱਧ ਕਦੋਂ ਕੋਈ ਕਾਰਵਾਈ ਹੋਏਗੀ, ਇਹ ਇੱਕ ਵੱਡਾ ਸਵਾਲ ਜ਼ਰੂਰ ਸਾਹਮਣੇ ਆ ਰਿਹਾ ਹੈ। ਦਿਖਾ ਰਹੇ ਹਾਂ ਤਸਵੀਰਾਂ ਤੁਹਾਨੂੰ ਲਾਈਵ ਨੇ, ਠੇਕੇ ਦੇ ਬਾਹਰ ਖੜੇ ਲੋਕ ਕਿਸ ਤਰੀਕੇ ਨਾਲ ਸ਼ਰਾਬ ਦੀ ਨੁਮਾਇਸ਼ ਕਰ ਰਹੇ ਨੇ। ਇੱਥੋਂ ਕੋਈ ਇਨਸਾਨ ਆਪਣੇ ਪਰਿਵਾਰ ਨਾਲ ਕਿਵੇਂ ਲੰਘੇਗਾ? ਹਜ਼ਾਰਾਂ ਪਰਿਵਾਰ ਅੱਗੇ ਰਹਿੰਦੇ ਨੇ, ਲੋਕਾਂ ਦੇ ਘਰ ਨੇ, ਲੇਕਿਨ ਇਸ ਰੋਡ ਤੋਂ ਲੰਘਣਾ ਆਪਣੇ ਪਰਿਵਾਰ ਨਾਲ ਬਹੁਤ ਵੱਡਾ ਇੱਕ ਸਵਾਲ ਬਣਦਾ ਜਾ ਰਿਹਾ। ਲੋਕ ਲਗਾਤਾਰ ਪਰੇਸ਼ਾਨ ਹੁੰਦੇ ਨੇ, ਲੇਕਿਨ ਪ੍ਰਸ਼ਾਸਨ ਇਸ ਦੀ ਕੋਈ ਸਾਰ ਲੈਂਦਾ ਨਜ਼ਰ ਨਹੀਂ ਆ ਰਿਹਾ। ਦੇਖੋ ਸ਼ਰਾਬ ਪੀ ਕੇ ਲੋਕ ਕਿਸ ਤਰੀਕੇ ਨਾਲ ਰੋਡ ਤੇ ਲੇਟੇ ਹੋਏ ਨੇ। ਇਹ ਤਸਵੀਰਾਂ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ, ਨਾਲ ਦੀ ਨਾਲ ਸ਼ੇਅਰ ਕਰਦੇ ਰਹੋ। ਗੱਲ ਕਰ ਰਹੀ ਹੈ ਥਾਣਾ ਜਿਹੜਾ ਹੈ ਬਸਤੀ ਜੋਧੇਵਾਲ, ਐਸਐਚਓ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇੱਥੇ ਇੱਕ ਰਾਊਂਡ ਜ਼ਰੂਰ ਲਗਾਇਆ ਜਾਏ। ਲੋਕਾਂ ਦਾ ਆਪਣੇ ਪਰਿਵਾਰ ਨਾਲ ਲੰਘਣਾ ਇੱਥੋਂ ਬਹੁਤ ਜ਼ਿਆਦਾ ਮੁਸ਼ਕਲ ਹੈ। ਲੋਕ ਕਿਵੇਂ ਲੰਘਣਗੇ ਆਪਣੇ ਪਰਿਵਾਰ ਨਾਲ ਜਦੋਂ ਇੰਨੇ ਇੰਨੇ ਸ਼ਰਾਬੀ ਜਿਹੜੇ ਹੈ ਉਹ ਰੋਡ ਦੇ ਉੱਪਰ ਸ਼ਰਾਬ ਦੀਆਂ ਬੋਤਲਾਂ ਲੈ ਕੇ ਸ਼ਰੇਆਮ ਰੋਡ ਤੇ ਬੈਠ ਕੇ ਸ਼ਰਾਬ ਪੀ ਰਹੇ ਹੋਣਗੇ। ਇਹ ਤਸਵੀਰਾਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹਾਂ, ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।